ਦੋਸ਼ੀ ਪੁਲਿਸ ਵਾਲੇ ਨੇ, ਤੁਹਾਡਾ ਤੇ ਉਹਨਾਂ ਦਾ ਸਾਹਮਣਾ ਹੋਣ ਵਾਲਾ ਹੈ।
ਜੀ ਬਿਲਕੁਲ ਹੋਏਗਾ। ਮੈਂ ਚਾਹੁੰਦੀ ਹਾਂ ਉਹ ਮੇਰਾ ਸਾਹਮਣਾ ਕਰਨ। ਕਰਨਲ ਸਾਹਿਬ ਵੀ ਸੋਲਾਂ ਤਰੀਕ ਨੂੰ ਕੋਰਟ ਤੇ ਹੋਣਗੇ। ਮੈਂ ਚਾਹੁੰਦੀ ਹਾਂ ਕਿ ਉਹ ਕਰਨਲ ਸਾਹਿਬ ਦਾ ਸਾਹਮਣਾ ਕਰਨ। ਸੁਪਰੀਮ ਕੋਰਟ ਵੀ ਇਹਨਾਂ ਨੂੰ ਬਹੁਤ ਡੰਡੇ ਪਏ ਸੀਗੇ, ਉਦੋਂ ਛਿੱਤਰ ਪਏ ਸੀ ਜਦੋਂ ਇਹ ਸੁਪਰੀਮ ਕੋਰਟ ਇਹਨਾਂ ਨੇ ਫਾਈਲ ਲਗਾਈ ਸੀ ਕਿ ਸੁਪਰੀਮ ਕੋਰਟ ਨੇ ਕਿਹਾ ਸੀ ਤੁਹਾਨੂੰ ਤੇ ਦਸ ਲੱਖ ਦਾ ਪੈਨਲਟੀ ਲੱਗਣੀ ਚਾਹੀਦੀ ਹੈ। ਹੁਣ ਤੁਸੀਂ ਦੇਖੋ, ਮੇਰੇ ਜੇ ਜੇ ਬੰਦੇ ਨੂੰ ਪੰਜ ਕਰੋੜ ਰੁਪਇਆ ਉਹ ਆਫਰ ਕਰ ਰਹੇ ਸੀਗੇ ਕਿ ਕੰਪਰੋਮਾਈਜ਼ ਕਰ ਲਓ। ਇਹਨਾਂ ਨੇ ਆਪਣਾ ਇੱਥੇ ਇੱਕ ਗੁੰਡਾ ਰਾਜ ਬਣਾ ਲਿਆ ਸੀ। ਜਿਹੜੀ ਪੂਰੀ ਪਟਿਆਲਾ ਦੀ ਪਬਲਿਕ ਹੈ, ਤੁਸੀਂ ਗੱਲ ਕਰੋਗੇ ਉਹ ਦੱਸਣਗੇ, ਇਹਨਾਂ ਨੇ ਇੱਥੇ ਅੱਤੀ ਚੁੱਕ ਲਈ ਸੀ। ਐਨ ਇਹਨਾਂ ਨੂੰ ਲੱਗਦਾ ਸੀ ਅਸੀਂ ਪਟਿਆਲੇ ਦੇ ਰਾਜੇ। ਸਪੈਸ਼ਲ ਇਹੋ ਚਾਰ ਬੰਦਿਆਂ ਲਈ ਲਾਅ ਐਂਡ ਆਰਡਰ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ। ਇੰਨੀ ਦਹਿਸ਼ਤ ਹੈ ਕਿ ਇੱਕ ਜਿਹੜਾ ਡੀਐਸਪੀ ਦੇ ਸਾਹਮਣੇ ਮੈਨੂੰ ਧਮਕਾ ਰਹੇ ਸੀ, ਡੀਐਸਪੀ ਵੀ ਇਹਨਾਂ ਨੂੰ ਉੱਚੀ ਆਵਾਜ਼ 'ਚ ਨਹੀਂ ਬੋਲ ਸਕਦਾ। ਇਹ ਡਿਲੇ ਹੋ ਰਿਹਾ ਕੇਸ ਇੰਨਾ ਖਰਾਬ ਹੋਣ ਦਾ ਕਾਰਨ ਹੀ ਨਾਨਕ ਸਿੰਘ ਸੀ। ਦਸ ਮਹੀਨੇ 'ਚ bhagwant mann ਨੇ ਕਿਉਂ ਨਹੀਂ ਪੁੱਛਿਆ ਕਿ ਬੇਟੀ ਤੇਰਾ ਕੀ ਹੋਇਆ? ਇਹ ਜਿਹਾ ਕੀ ਹੈ ਕਿ ਇਹ ਚਾਰ ਗੁੰਡੇ ਯੂਨੀਫਾਰਮ ਵਿੱਚ ਪੰਜਾਬ ਪੁਲਿਸ ਨੂੰ ਇੰਨੇ ਪਿਆਰੇ ਨੇ? ਕੀ ਕਾਰਨ ਕਿ ਇਹ ਜੇ ਭੇੜੀਆਂ ਨੂੰ ਇਮੀਡੀਏਟਲੀ ਡਿਸਮਿਸ ਕੀਤਾ ਜਾਏ? ਅੱਜ ਵੀ ਦੇਰ ਨਹੀਂ ਹੋਈ। ਅੱਜ ਵੀ ਅਗਰ ਗੌਰਵ ਯਾਦਵ ਇਹਨਾਂ ਨੂੰ ਡਿਸਮਿਸ ਕਰ ਦੇ ਔਰ ਪਨਿਸ਼ਮੈਂਟ ਦੇ ਦੇ, ਪੰਜਾਬ ਪੁਲਿਸ ਦੀ ਵੀ ਇੱਜ਼ਤ ਰਹੇਗੀ।
ਕਰਨਲ ਪੁਸ਼ਪਿੰਦਰ ਦੀ ਕੁੱਟਮਾਰ ਦੇ ਮਸਲੇ ਦੇ ਵਿੱਚ ਪੁਲਿਸ ਦੇ ਖਿਲਾਫ ਸੀਬੀਆਈ ਨੇ ਕੋਰਟ ਦੇ ਵਿੱਚ ਚਾਰਜਸ਼ੀਟ ਦਾਇਰ ਕੀਤੀ ਹੈ, ਜਿਹਦੇ ਵਿੱਚ ਇੱਕ ਖੁਲਾਸਾ ਹੋਇਆ ਕਿ ਜਿਹੜੀ ਧਾਰਾ ਇੱਕ ਸੌ ਨੌਂ ਹੈ ਬੀਐਨਐਸ ਦੇ ਤਹਿਤ, ਉਹਨੂੰ ਸ਼ਾਮਿਲ ਨਹੀਂ ਕੀਤਾ ਗਿਆ। ਇਹਦੇ ਕਾਰਨ ਕੀ ਹੋ ਸਕਦੇ ਨੇ? ਜੇ ਇਹ ਸ਼ਾਮਿਲ ਨਹੀਂ ਹੁੰਦੀ ਤੇ ਇਹਦੇ ਅੱਗੇ ਪ੍ਰਭਾਵ ਕੀ ਪੈਣਗੇ? ਸਾਡੇ ਨਾਲ ਨੇ ਜਸਵਿੰਦਰ ਕੌਰ ਬਾਠ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਕੀ ਇੱਕ ਸੌ ਨੌਂ ਜਿਹੜੀ ਧਾਰਾ ਸ਼ਾਮਿਲ ਨਹੀਂ ਕੀਤੀ ਗਈ, ਤੁਹਾਨੂੰ ਕੀ ਲੱਗਦਾ ਕੇਸ ਕਮਜ਼ੋਰ ਹੋਏਗਾ?
ਜੀ ਬਿਲਕੁਲ, ਕੇਸ ਕਿੱਥੋਂ ਵੀ ਕਮਜ਼ੋਰ ਨਹੀਂ ਹੈ। ਤੁਸੀਂ ਇਹ ਦੇਖੋ, ਸੀਬੀਆਈ ਨੇ ਇਨਵੈਸਟੀਗੇਸ਼ਨ ਤੇ ਇਹ ਆਲਰੇਡੀ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਪ੍ਰੂਵ ਕਰ ਦਿੱਤਾ ਗਿਆ ਕਿ these people have done grievous injuries ਦਿੱਤੀਆਂ। ਦੇਖੋ, ਜਿਹੜੀ ਏਮਸ ਦੀ ਰਿਪੋਰਟ ਹੈਗੀ ਹੈ, ਏਮਸ ਦੀ ਰਿਪੋਰਟ ਦੇ ਵਿੱਚ ਉਹਨਾਂ ਨੇ ਇੰਜਰੀਜ਼ ਦੇ ਹਿਸਾਬ ਨਾਲ ਉਹ ਜਾਨ ਨੂੰ ਖਤਰੇ, ਮਤਲਬ ਹੱਥ ਟੁੱਟਿਆ ਕਰਨਲ ਸਾਹਿਬ ਦਾ, ਬੇਟੇ ਦਾ ਨੱਕ ਟੁੱਟਿਆ ਹੋਰ ਸਵਿਚਰਸ ਨਾਲ, ਕਿ ਉਹ ਜਾਨਲੇਵਾ ਹੋ, ਮਤਲਬ ਖਤਰਾ ਹੋ ਸਕਦਾ ਸੀ? ਉਹਨਾਂ ਨੇ ਕਿਹਾ ਨਹੀਂ। But actually where the concern ਜਿਹੜਾ ਹੈ ਉਹ ਇਹ ਹੈ ਕਿ ਜਿਹੜਾ ਹਥਿਆਰ ਯੂਜ਼ ਕੀਤਾ ਸੀ, ਤੁਹਾਨੂੰ ਯਾਦ ਹੋਣਾ ਇੱਕ ਆਰਡਰ ਸੀਗੇ, ਕੋਰਟ ਦੇ ਆਰਡਰ ਸੀਗੇ, ਅਨੂਪ ਚਿਤਕਾਰਾ ਜੀ ਦੇ ਸੀ ਜਾਂ ਰਾਜੇਸ਼ ਭਾਰਦਵਾਜ ਦੇ, ਉਸ ਵਿੱਚ ਲਿਖਿਆ ਸੀਗਾ ਕਿ ਡੰਡਾ ਔਰ stick used by trained force is a lethal weapon, ਕਿਉਂਕਿ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਡੰਡੇ ਨੂੰ ਕਿੱਦਾਂ ਇੱਕ ਹਥਿਆਰ ਬਣਾ ਕੇ ਯੂਜ਼ ਕਰਨਾ। ਏਮਸ ਦੀ ਰਿਪੋਰਟ, ਏਮਸ ਇਹ ਨਹੀਂ ਕਹਿ ਸਕਦੀ ਕਿ ਡੰਡਾ ਜਿਹੜਾ ਯੂਜ਼ ਕੀਤਾ ਤੇ ਡੰਡੇ ਨੂੰ ਕਿ ਉਹ ਲੀਥਲ ਵੈਪਨ ਹੈ ਸੀ, ਉਹ ਹਥਿਆਰ ਸੀਗਾ। ਤੇ ਏਮਸ ਨੇ ਤੇ ਰਿਪੋਰਟ ਇਹ ਬੋਲੀ ਹੈ ਕਿ ਜਿਹੜੀ ਇੰਜਰੀ ਸੀ ਉਸ ਨਾਲ ਬੰਦਾ ਮਰ ਨਹੀਂ ਸਕਦਾ ਸੀ। ਜਿਹੜੇ ਉਹਨਾਂ ਨੂੰ ਇੰਜਰੀ ਦੀ ਰਿਪੋਰਟ ਬਣੀ ਹੋਈ ਹੈ, ਉਹਨਾਂ ਨੇ ਰਿਪੋਰਟ ਤੇ ਕਮੈਂਟ ਕੀਤਾ ਹੈ, but we are going to fight in the court ਕਿ ਜਦੋਂ ਇਹ ਡੰਡਾ ਇਸਤੇਮਾਲ ਕੀਤਾ ਸੀਗਾ, ਉਹ ਕਰਨਲ ਸਾਹਿਬ ਤੇ ਬੇਟੇ ਨੂੰ ਜਾਨਲੇਵਾ ਮਾਰਨ ਦੇ ਹਿਸਾਬ ਨਾਲ ਯੂਜ਼ ਕੀਤਾ ਗਿਆ ਸੀਗਾ ਕਿ ਇਹਨਾਂ ਨੂੰ ਇੱਥੇ ਮਾਰ ਕੇ ਖਤਮ ਕਰ ਦਿੱਤਾ ਜਾਏ। ਜਿਸ ਤਰੀਕੇ ਨੇ ਉਹਨਾਂ ਨੇ, ਤੁਸੀਂ ਦੇਖਿਆ ਹੋਣਾ ਕੋਰਟ ਤੇ ਆਰਡਰ ਤੇ ਸੀਬੀਆਈ ਨੇ ਇਹ ਵੀ ਲਿਖਿਆ ਕਿ they had threatened Colonel Bath and ਉਹਨਾਂ ਕਿ ਐਨਕਾਊਂਟਰ ਕਰਕੇ ਆਏ ਆ ਤੇ ਦੂਜਾ ਕਰ ਰਹੇ ਆ, ਤੇ ਉਹਨਾਂ ਦੀ ਜਿਹੜਾ ਇੰਟੈਂਸ਼ਨ ਸੀ ਉਹ ਇਹੋ ਸੀ ਕਿ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਨੂੰ ਖਤਮ ਕਰ ਦਿੱਤਾ ਜਾਏ।
ਏਮਸ ਦੀ ਗੱਲ ਕਰੀਏ ਕਿ ਏਮਸ ਕੋਲ ਇਹ ਰਾਈਟ ਹੈ ਕਿ ਉਹ ਇਹ ਦੱਸ ਸਕੇ ਕਿ ਜਿਹੜਾ ਇਹ ਵੈਪਨ ਹੈ, ਇਹ ਜਾਨਲੇਵਾ ਹੈ ਜਾਂ ਨਹੀਂ ਹੈ?
ਜੀ, ਉਹ ਏਮਜ਼ ਨੇ ਉਸ ਦੇ ਉੱਪਰ ਰਿਪੋਰਟ ਨਹੀਂ ਦਿੱਤੀ ਹੈ।
ਹੂੰ
ਏਮਜ਼ ਨੇ ਖਾਲੀ ਮੈਡੀਕਲ ਇੰਜਰੀ ਜਿਹੜੀ ਸੀ ਉਸ ਦੇ ਉੱਪਰ ਕਮੈਂਟ ਕੀਤਾ ਹੈ, ਬਟ ਮੈਡੀਕਲ ਇੰਜਰੀ ਕਿਸ ਨਾਲ ਹੋਈ ਹੈ, ਇਹ ਤੇ ਕੋਰਟ ਹੀ ਕਮੈਂਟ ਕਰੇਗਾ, ਹੋਰ ਕੋਰਟ ਹੀ ਡਿਸਾਈਡ ਕਰੇਗਾ ਕਿ ਇੱਕ ਜਿਹੜਾ ਡੰਡਾ ਹੈ, ਜਿਹੜਾ ਟ੍ਰੇਨਡ ਫੋਰਸ ਹੈ, ਜਿਨ੍ਹਾਂ ਨੂੰ ਡੰਡਾ ਇਸਤੇਮਾਲ ਕਰਨਾ ਸਿਖਾਇਆ ਜਾਂਦਾ ਹੈ ਕਿ ਕਿਸੇ ਨੂੰ ਮਾਰਨਾ ਵੀ ਹੋਏ ਤੇ ਉਸ ਡੰਡੇ ਨਾਲ ਕਿੱਦਾਂ ਮਾਰਿਆ ਜਾਏ, ਤੇ ਉਹ ਲੀਥਲ ਵੈਪਨ ਹੈ।
ਹੂੰ ਹੂੰ
ਉਹ ਕੋਰਟ ਨੇ ਆਲਰੇਡੀ ਇੱਕ ਆਰਡਰ ਤੇ ਦਿੱਤਾ ਹੋਇਆ, ਤਾਂ we will be fighting ਕਿ ਇੱਕ ਸੌ ਨੌਂ ਧਾਰਾ according to AIIMS the report is on the injury, not on the weapon which was used.
ਹੂੰ weapon.
So ਉਹ ਵੈਪਨ ਜਿਹੜਾ ਇੱਕ ਸੌ ਨੌਂ ਧਾਰਾ ਲੱਗੇ।
ਤੁਹਾਨੂੰ ਕੀ ਲੱਗਦਾ ਕਿ ਜੇ ਇੱਕ ਸੌ ਨੌਂ ਧਾਰਾ ਨਹੀਂ ਲੱਗਦੀ ਤੇ ਪ੍ਰਭਾਵ ਕੀ ਪਏਗਾ ਕੇਸ ਦੇ ਉੱਤੇ?
ਜੀ, ਪ੍ਰਭਾਵ ਫਿਰ ਵੀ ਕੁਛ ਨਹੀਂ, ਇਹਨਾਂ ਨੂੰ ਸੱਤ ਸਾਲ ਦੀ ਜਿਹੜੀ ਵੀ ਉਹਨਾਂ ਦੀ ਧਾਰਾ ਜਿਹੜੀਆਂ ਲੱਗੀਆਂ ਨੇ, ਉਸ ਵਿੱਚ ਵੀ ਸੱਤ ਸਾਲ ਦੀ ਸਜ਼ਾ ਉਹ ਹੈ ਹੀ ਹੈ। ਸੈਕੰਡਲੀ, they are accused, ਇਹਨਾਂ ਨੇ ਗਲਤ ਕੰਮ ਕੀਤਾ ਹੈ, they will get ਸਜ਼ਾ, ਇਹਨਾਂ ਨੂੰ ਮਿਲੇਗੀ, ਡਿਸਮਿਸ ਐਨ ਹੋਣਗੇ।
ਹੂੰ
ਜਦ ਤੱਕ ਇਹ ਡਿਸਮਿਸ ਹੋਰ ਇਹਨਾਂ ਨੂੰ ਸਜ਼ਾ ਨਹੀਂ ਮਿਲਦੀ, ਇਹ ਫਾਈਟ ਜਿਹੜੀ ਹੈ ਜਾਰੀ ਰਹੇਗੀ। ਹੋਰ ਮੈਨੂੰ ਕੋਰਟ, ਹਾਈ ਕੋਰਟ ਜਾਣਾ ਪਏ, ਸੁਪਰੀਮ ਕੋਰਟ ਜਾਣਾ ਪਏ, ਤੁਹਾਨੂੰ ਯਾਦ ਹੋਣਾ ਸੁਪਰੀਮ ਕੋਰਟ ਵੀ ਇਹਨਾਂ ਨੂੰ ਬਹੁਤ ਡੰਡੇ ਪਏ ਸੀਗੇ, ਉਦੋਂ ਛਿੱਤਰ ਪਏ ਸੀ ਜਦੋਂ ਇਹ ਸੁਪਰੀਮ ਕੋਰਟ ਇਹਨਾਂ ਨੇ ਫਾਈਲ ਲਗਾਈ ਸੀਗੀ।
ਜੀ।
ਸੁਪਰੀਮ ਕੋਰਟ ਨੇ ਕਿਹਾ ਸੀ ਤੁਹਾਨੂੰ ਤੇ ਦਸ ਲੱਖ ਦਾ ਪੈਨਲਟੀ ਲੱਗਣੀ ਚਾਹੀਦੀ ਹੈ। ਔਰ ਉਸੇ ਤਰੀਕੇ ਨਾਲ ਅੱਜ ਵੀ ਮੈਂ ਕਹਿ ਰਹੀ ਹਾਂ, ਇਹ ਲੜਾਈ ਇੱਥੇ ਖਤਮ ਨਹੀਂ ਹੈ। ਸੀਬੀਆਈ ਨੇ ਆਪਣੀ ਰਿਪੋਰਟ ਦਿੱਤੀ ਹੈ, ਅਜੇ ਚਲਾਨ ਦੀ ਕਾਪੀ ਸਾਨੂੰ ਮਿਲੀ ਨਹੀਂ ਹੈ। ਚਲਾਨ ਵਿੱਚ ਹੋਰ ਵੀ ਬਹੁਤ ਸਾਰੇ ਖੁਲਾਸੇ ਹਨ, ਜਿਹੜੇ ਇਹਨਾਂ ਦੇ ਮੈਡੀਕਲ ਰਿਪੋਰਟ ਜਿਹੜੀ ਇਹਨਾਂ ਨੇ ਫਰਜ਼ੀ ਬਣਾਈ ਹੈ, ਉਸ ਤੇ ਵੀ ਖੁਲਾਸੇ ਹਨ। ਜਿਹੜੀ ਪੈਂਹਠ ਐਫ ਆਈ ਆਰ ਦਾ ਵੀ ਤੁਸੀਂ ਦੇਖਿਆ, ਉਸ ਵਿੱਚ ਰਿਪੋਰਟ ਵਿੱਚ ਲਿਖਿਆ ਹੈ ਕਿ ਢਾਬਾ ਵਾਲਾ ਤੇ ਪ੍ਰੈਜ਼ੈਂਟ ਹੀ ਨਹੀਂ ਸੀ, ਉਸਨੇ ਐਫ ਆਈ ਆਰ ਕਿੱਦਾਂ ਕਰਾ ਲਿੱਤੀ, ਜਿਹੜਾ ਇਹ ਕ੍ਰਾਸ ਪਰਚਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਹੂੰ
ਹੋਰ ਡੀ ਡੀ ਆਰ ਕਾਪੀਜ਼ ਤੇ ਜਿਹੜਾ ਇਹਨਾਂ ਨੇ ਪੈਂਡਿੰਗ ਰੱਖੀ ਐਫ ਆਈ ਆਰ, ਕਰਨਲ ਸਾਹਿਬ ਦੀ ਸਟੇਟਮੈਂਟ ਲੈਣ ਤੋਂ ਬਾਅਦ ਵੀ ਪਹਿਲੇ ਢਾਬੇ ਵਾਲੇ ਦੀ ਐਫ ਆਈ ਆਰ ਕਰ ਦਿੱਤੀ, ਉਹ ਸਾਰੇ ਵੀ ਖੁਲਾਸੇ ਚਲਾਨ 'ਚ ਹੋਣਗੇ ਜਿਹੜੇ ਕੋਰਟ ਤੇ ਜਾ ਕੇ ਆਰਗਿਊ ਹੋਣਗੇ। ਹੋਰ ਮੈਂ ਅੱਜ ਤੱਕ ਸਾਨੂੰ ਕੋਰਟ ਤੋਂ ਨਾ ਕਦੇ ਵੀ ਨਿਰਾਸ਼ਾ ਨਹੀਂ ਹੋਈ ਹੈ।
ਹੂੰ
ਹੋਰ ਕੋਰਟ ਨੇ ਸਾਡਾ ਸਾਥ ਦਿੱਤਾ। ਹੋਰ ਕੋਰਟ ਹੀ ਇੱਕ ਹੈਗੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨੇ। ਪੰਜਾਬ ਪੁਲਿਸ ਤੇ ਲਾਅ ਐਂਡ ਆਰਡਰ ਖਰਾਬ ਕਰਨ ਵਾਲਿਆਂ ਵਿੱਚੋਂ ਹਨ। ਤੁਸੀਂ ਦੇਖੋ, ਪੰਜ ਮਹੀਨੇ ਹੈ ਪੁਲਿਸ ਵਾਲੇ, ਤੁਹਾਨੂੰ ਪਤਾ ਹੈ ਹੀ ਹੈ ਕਿ ਪੰਜ ਮਹੀਨੇ ਐਬਸਕੌਂਡਡ ਸੀਗੇ, ਤੇ ਅੱਜ ਤੱਕ ਡੀਜੀਪੀ ਗੌਰਵ ਯਾਦਵ ਨੇ ਪਬਲਿਕ ਨੂੰ ਇਹ ਦੱਸਣਾ ਜ਼ਰੂਰੀ ਨਹੀਂ ਸਮਝਿਆ ਕਿ ਉਹਨਾਂ ਨੂੰ ਕੀ ਸਜ਼ਾ ਦਿੱਤੀ ਗਈ। ਪੰਜ ਮਤਲਬ ਅੱਜ ਤੁਹਾਡੇ ਕੋਈ ਅਧਿਕਾਰੀ ਪੁਲਿਸ ਵਾਲੇ ਪੰਜ ਸੌ ਅਧਿਕਾਰੀ ਪੰਜ ਮਹੀਨੇ ਛੁੱਟੀ ਚਲੇ ਜਾਣ ਜਾਂ ਭੱਜ ਜਾਣ ਤੇ ਤੁਸੀਂ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੰਦੇ, ਜਾਂ ਖਾਲੀ ਇਹ ਸਪੈਸ਼ਲ ਇਹੂ ਚਾਰ ਬੰਦਿਆਂ ਲਈ ਲਾਅ ਐਂਡ ਆਰਡਰ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਤੇ ਇਸ ਦਾ ਜਵਾਬਦਾਰੀ ਡੀਜੀਪੀ ਗੌਰਵ ਯਾਦਵ ਦੀ ਹੈ। ਦੂਜੀ ਗੱਲ, ਨਾਨਕ ਦੀ ਗੱਲ ਦੇਖੋ, ਦਿਸ ਕੇਸ Everything ਇਹ ਡਿਲੇ ਹੋ ਰਿਹਾ ਕੇਸ ਇੰਨਾ ਖਰਾਬ ਹੋਣ ਦਾ ਕਾਰਨ ਹੀ ਨਾਨਕ ਸਿੰਘ ਸੀਗਾ। ਹੋਰ ਨਾਨਕ ਸਿੰਘ ਨੂੰ ਵੀ in the court he will be summoned, and I assure you this, that till he is punished for what wrong he's done, I will not leave this fight.
ਜਿਵੇਂ ਕਿ ਹੁਣ ਡੀਆਈਜੀ ਕੁਲਦੀਪ ਸਿੰਘ ਚਾਹਲ ਨੇ ਜਾਂ ਐਸਐਸਪੀ ਵਰੁਣ ਸ਼ਰਮਾ ਨੇ, ਤੁਹਾਨੂੰ ਉਹਨਾਂ ਦੀ ਕਾਰਜਸ਼ੈਲੀ ਤੇ ਭਰੋਸਾ ਹੈਗਾ ਜਾਂ ਤੁਹਾਨੂੰ ਉਹਨਾਂ ਵੱਲੋਂ ਕੋਈ ਮਦਦ ਦੀ ਉਮੀਦ ਲੱਗੀ ਜਾਂ ਹੋਈ?
ਜੀ, ਐਸਐਸਪੀ ਵਰੁਣ ਸਰ ਜੀ ਨੇ ਦੇਖੋ ਉਹਨਾਂ ਨੂੰ ਸਜ਼ਾ ਦਿੱਤੀ ਸੀਗੀ। ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀ, ਉਸ ਦੇ ਵਿੱਚ ਉਹਨਾਂ ਨੂੰ ਉਹਨਾਂ ਨੇ ਤਿੰਨ ਸਾਲ ਦੀ ਪਨਿਸ਼ਮੈਂਟ ਦਿੱਤੀ, ਤਿੰਨ ਸਾਲ ਨੋ ਇਨਕਰੀਮੈਂਟ ਦਿੱਤਾ। ਡੀਆਈਜੀ ਚਹਿਲ ਸਾਹਿਬ ਨੇ ਵੀ ਸਪੋਰਟ ਕੀਤਾ ਹੈ ਮੈਨੂੰ ਔਰ ਅਰਪਿਤ ਸ਼ੁਕਲਾ ਜੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ। ਮੈਂ ਸਾਰੇ ਯੂਨੀਫਾਰਮ ਵਾਲੇ ਭੇੜੀਏ ਨਹੀਂ ਹੁੰਦੇ, ਬਟ ਇਹ ਚਾਰ ਜਿਹੜੇ ਭੇੜੀਏ ਨੇ, ਇਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ। ਕਿਉਂ? ਕਿਉਂਕਿ ਅਗਰ ਇਹ ਚਾਰਾਂ ਨੂੰ ਅਸੀਂ ਸਜ਼ਾ ਨਹੀਂ ਦਿੱਤੀ ਤੇ ਚਾਰ ਸੌ ਆਈ ਜੇ ਭੇੜੀਏ ਹੋਰ ਖੜੇ ਹੋ ਜਾਣਗੇ ਜਿਨ੍ਹਾਂ ਨੇ, ਦੇਖੋ, ਗੱਲ ਖਾਲੀ ਕਰਨਲ ਸਾਹਿਬ ਦੀ ਨਹੀਂ ਹੈ, ਗੱਲ ਇਹ ਹੈ ਕਿ ਇੱਕ ਲਾਅ ਐਂਡ ਆਰਡਰ ਜਿਸਨੇ ਮੇਨਟੇਨ ਕਰਨਾ ਹੈ, ਉਹ ਆਪਣੇ ਹੱਥ ਤੇ ਲਾਅ ਐਂਡ ਆਰਡਰ ਕਿੱਦਾਂ ਲੈ ਸਕਦੇ? ਤੀਜੀ ਦੂਜੀ ਗੱਲ, ਇਹ ਚਾਰੋਂ ਇੰਸਪੈਕਟਰ ਪਿਛਲੇ ਬਾਰਾਂ ਬਾਰਾਂ ਸਾਲਾਂ ਤੋਂ ਪਟਿਆਲੇ ਕੀ ਕਰ ਰਹੇ ਨੇ? ਕੀ ਇਹਨਾਂ ਦੀ ਪੋਸਟਿੰਗ ਇੱਥੇ ਪੰਜ ਪਟਿਆਲੇ ਆਉਣ ਲਈ ਕੋਈ ਆਪਸ਼ਨ ਨਹੀਂ?
ਹੋ ਸਕ- ਹੋ ਸਕਦਾ ਕਾਬਲੀਅਤ ਚੰਗੀ ਹੋਵੇ।
ਜੀ, ਕਾਬਲੀਅਤ ਚੰਗੀ ਨਾਲ ਕੀ ਬੰਦਾ ਇੱਕ ਹੋਰ ਕਿਤੇ ਵੀ ਨਹੀਂ ਲੱਗ ਸਕਦਾ? ਮਤਲਬ ਖਾਲੀ ਪਟਿਆਲਾ ਹੀ ਡਿਸਟ੍ਰਿਕਟ ਤੇ ਰਹਿਣਾ ਹੈ ਉਹਨਾਂ ਨੇ ਬਾਰਾਂ ਸਾਲ? ਕਾਬਲੀਅਤ ਚੰਗੀ ਸੀ ਤੇ ਫਿਰ ਚੰਡੀਗੜ੍ਹ ਜਾਣਾ ਚਾਹੀਦਾ ਸੀਗਾ ਜਾਂ ਫਿਰ ਇਹਨਾਂ ਨੂੰ ਹੋਰ ਅੰਮ੍ਰਿਤਸਰ, ਬਿਗਰ ਸਿਟੀਜ਼ ਤੇ ਜਾਣਾ ਚਾਹੀਦਾ ਸੀ। ਪਟਿਆਲੇ ਤੇ ਹੀ ਬਾਰਾਂ ਸਾਲ ਦੇ ਕਿੱਦਾਂ ਟਿਕੇ ਹੋਏ?
ਤੁਹਾਨੂੰ ਸ਼ੱਕ ਕਿਉਂ ਆ ਕਿ ਪਟਿਆਲਾ ਸ- ਪਟਿਆਲਾ ਦੇ ਵਿੱਚ ਇਹ ਬਾਰਾਂ ਸਾਲ ਦੇ ਅ, ਦੌਰਾਨ ਇੱਥੇ ਤੈਨਾਤ ਸੀ, ਇੱਥੇ ਡਿਊਟੀਆਂ ਨਿਭਾ ਰਹੇ ਸੀਗੇ? ਤੁਹਾਨੂੰ ਕਾਰਨ ਮੋਟੀ ਵਜ੍ਹਾ ਕੀ ਲੱਗਦੀ ਹੈ ਇਹਦੇ ਪਿੱਛੇ?
ਜੀ, ਇਹਨਾਂ ਦੇ ਦੇਖੋ, ਇਹਨਾਂ ਨੇ ਆਪਣਾ ਇੱਥੇ ਇੱਕ ਹੱਬ ਬਣਾ ਲਿਆ ਸੀਗਾ, ਗੁੰਡਾ ਰਾਜ ਬਣਾ ਲਿਆ ਸੀ। ਜਿਹੜੀ ਪੂਰੀ ਪਟਿਆਲਾ ਦੀ ਪਬਲਿਕ ਹੈ, ਤੁਸੀਂ ਗੱਲ ਕਰੋਗੇ ਉਹ ਦੱਸਣਗੇ, ਇਹਨਾਂ ਨੇ ਇੱਥੇ ਅੱਤੀ ਚੁੱਕ ਲਈ ਸੀ। ਐਨ ਇਹਨਾਂ ਨੂੰ ਲੱਗਦਾ ਸੀ ਅਸੀਂ ਪਟਿਆਲੇ ਦੇ ਰਾਜੇ ਆ। ਇੱਥੇ ਤੇ ਮੈਂ ਇੰਨੇ ਤੱਕ ਸੁਣਨ ਨੂੰ ਆਇਆ ਸੀ ਕਿ ਪਟਿਆਲੇ ਕਿਸੇ ਨੂੰ ਪੋਸਟਿੰਗ ਚਾਹੀਦੀ ਹੈ ਤਾਂ ਇਹਨਾਂ ਨੂੰ ਅਪਰੋਚ ਕਰਨਾ ਪੈਂਦਾ, ਪੈਸੇ ਦੇਣੇ ਪੈਂਦੇ। ਹੁਣ ਤੁਸੀਂ ਦੇਖੋ, ਮੇਰੇ ਜੇ ਜੇ ਬੰਦੇ ਨੂੰ ਪੰਜ ਕਰੋੜ ਰੁਪਇਆ ਉਹ ਆਫਰ ਕਰ ਰਹੇ ਸੀਗੇ ਕਿ ਕੰਪਰੋਮਾਈਜ਼ ਕਰ ਲਓ, ਤੇ ਇਹਨਾਂ ਨੇ ਕਿੰਨਾ ਪੈਸਾ ਕਮਾਇਆ ਹੋਣਾ ਜਿਹੜਾ ਪੰਜ ਕਰੋੜ ਰੁਪਏ ਮੈਨੂੰ ਆਫਰ ਕਰ ਰਹੇ ਸੀ। ਜਿਹੜਾ ਇਹਨਾਂ ਦਾ ਕਾਂਸਟੇਬਲ ਜੈ ਸਿੰਘ ਹੈ, ਜਿਹੜੀ ਲੜਾਈ 'ਚ ਗੱਡੀ ਯੂਜ਼ ਕੀਤੀ, ਅੱਜ ਵੀ ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਖੜੀ ਹੈ ਉਹ ਗੱਡੀ। ਉਹ ਨਵੀਂ ਇੱਕ ਸਕਾਰਪੀਓ ਐਨ ਇੱਕ ਕਾਂਸਟੇਬਲ ਕੱਢਦਾ ਜਿਸ ਦੀ ਤੀਹ ਹਜ਼ਾਰ ਰੁਪਏ ਦੀ ਤਨਖਾਹ ਹੈ। ਇੱਕ ਸਿਪਾਹੀ ਆਉਂਦੇ ਨੇ ਸਾਡੇ ਘਰ, ਉਹ ਆਡੀ ਤੇ ਫੋਰਚੂਨਰ ਲੈ ਕੇ ਆਉਂਦੇ।
ਤਾਂ ਅਸੀਂ ਇਹੀ ਤੋਂ ਪਿਛਲੇ ਸਮੇਂ ਇੱਕ ਗੱਲ ਕੀਤੀ ਸੀ ਤੁਹਾਡੇ ਨਾਲ ਇਸੀ ਮਸਲੇ ਨੂੰ ਲੈ ਕੇ। ਲੋਕਾਂ ਨੇ ਕਮੈਂਟ ਬਹੁਤ ਕੀਤੇ, ਕੁਝ ਤੁਹਾਡੇ ਹ- ਹੱਕ 'ਚ ਸੀ, ਕੋਈ ਤੁਹਾਡੇ ਵਿਰੋਧ ਦੇ ਵਿੱਚ ਸੀ। ਕਹਿੰਦੇ ਵੀ ਹੋ ਸਕਦਾ ਕੋਈ ਚੰਗੀ ਜ਼ਮੀਨ ਹੋਵੇ, ਬੜੇ ਮੁੰਡੇ ਨੇ ਪੰਜਾਬ ਪੁਲਿਸ ਦੇ ਵਿੱਚ ਜਿਹਦੇ ਸੌ ਸੌ ਕਿੱਲਾ, ਪੰਜਾਹ ਪੰਜਾਹ ਕਿੱਲਾ ਹੈ, ਉਹ ਸਰਵਿਸ ਕਰ ਰਹੇ ਨੇ। ਜੇ ਉਹਨਾਂ ਕੋਲ ਗੱਡੀਆਂ ਹੋਣ ਵੀ, ਹੋ ਸਕਦਾ ਉਹ ਉਹਨਾਂ ਦੇ ਕੋਈ ਭਰਾ, ਸਗਾ ਸੰਬੰਧੀ ਕੋਈ ਕਾਰ ਡੀਲਰ ਵੀ ਹੋ ਸਕਦਾ। ਇਦਾਂ ਦੀ ਗੱਲਾਂ ਵੀ ਲੋਕਾਂ ਨੇ ਕੀਤੀਆਂ।
ਜੀ, ਕਾਰ ਡੀਲਰ ਖਾਲੀ ਇਹੀ ਚਾਰ ਐਸਐਚਓਸ ਤੇ ਇਹਨਾਂ ਦੇ ਬੰਦਿਆਂ ਦੇ ਹੀ ਸਾਰੇ ਚਾਰ ਕਾਰ ਡੀਲਰ ਹੋਰ ਉਹ ਹੈਗੀ। ਜੇ ਅਗਰ ਜਿਸ ਬੰਦੇ ਕੋਲ ਆਡੀ ਚਲਾਉਣ ਲਈ ਜਾਂ ਆਡੀ ਨੂੰ ਮੇਨਟੇਨ ਕਰਨ ਲਈ ਪੈਸੇ ਹਨ, ਉਹਨਾਂ ਨੂੰ ਰਾਤ ਦੀ ਡਿਊਟੀਆਂ, ਨਾਈਟ ਡਿਊਟੀਆਂ ਕਰਨ ਦੀ ਲੋੜ ਨਹੀਂ ਹੁੰਦੀ। ਔਰ ਦੂਜੀ ਗੱਲ, ਇੱਕ ਸਰਕਾਰੀ ਤਨਖਾਹ ਨਾਲ ਕੋਈ ਵੀ ਫੋਰਚੂਨਰ ਗੱਡੀ, ਆਡੀ ਤੇ ਮਰਸੀਡੀਜ਼, ਤਿੰਨ ਗੱਡੀਆਂ ਨਹੀਂ ਰੱਖ ਸਕਦਾ। ਹੁਣ ਪਿੱਛੋਂ ਦੀ ਸਾਰੇ ਹੀ ਹੈ ਕਮਾਓ ਕਮਾਓ, ਇੰਨੀ ਅੱਛੀ ਕਮਾਈ ਸੀਗੀ ਤੇ ਸਿਪਾਹੀ ਰੈਂਕ ਤੇ ਭਰਤੀ ਹੋਣ ਲਈ ਨਹੀਂ ਆਂਦਾ। ਠੀਕ ਹੈ, this is everybody knows Punjab Police ਦਾ ਕੀ ਹਾਲ ਹੈ। It's not it is known to everybody. ਦੂਜੀ ਗੱਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਇਹ ਦੇਖੋ ਅਹੰਕਾਰ ਕਿ ਇੰਨੀ ਘਟਨਾ ਹੋਣ ਤੋਂ ਬਾਅਦ ਪਟਿਆਲਾ ਪੁਲਿਸ ਨੇ ਇਹਨਾਂ ਨੂੰ ਛੇ ਅੱਠ ਅੱਠ ਮਹੀਨੇ ਹੋ ਗਏ ਨੇ ਤੋਂ ਪਟਿਆਲੇ ਤੋਂ ਪੋਸਟਿੰਗ ਬਾਹਰ ਹਨ, ਬਟ ਫਿਰ ਵੀ ਇਹਨਾਂ ਨੇ ਆਪਣੇ ਕੁਆਟਰਸ ਇੱਥੇ ਰੱਖੇ ਹੋਏ, ਜਿੱਥੇ ਰਹਿ ਨਹੀਂ ਰਹੇ, ਬਟ ਕੁਆਟਰਸ ਇਹਨਾਂ ਦੇ ਨਾਮ ਤੇ ਹੈਗੇ ਨੇ ਔਰ ਉੱਥੇ ਇਹਨਾਂ ਦੀ ਵਾਈਫਸ ਔਰ ਇਹਨਾਂ ਦੇ ਆਂਦੇ ਜਾਂਦੇ ਰਹਿੰਦੇ ਨੇ, ਆਪਣਾ ਇੱਕ ਮੇਨਟੇਨ ਕਰਕੇ ਰੱਖਿਆ ਹੋਇਆ। ਤੁਸੀਂ ਇਹ ਦੇਖੋ ਕਿੰਨੀ ਦਹਿਸ਼ਤ ਹੈ ਕਿ ਇੱਕ ਜਿਹੜਾ ਡੀਐਸਪੀ ਦੇ ਸਾਹਮਣੇ ਮੈਨੂੰ ਧਮਕਾ ਰਹੇ ਸੀ, ਡੀਐਸਪੀ ਵੀ ਇਹਨਾਂ ਨੂੰ ਉੱਚੀ ਆਵਾਜ਼ 'ਚ ਨਹੀਂ ਬੋਲ ਸਕਦਾ। ਤੁਸੀਂ ਇਹ ਸੋਚੋ ਕਿ ਜਿਹੜਾ ਐਕਚੁਅਲੀ ਜਸਪ੍ਰੀਤ ਜਿਹੜਾ ਐਨਕਾਊਂਟਰ ਕਰਕੇ ਆਏ ਸੀਗੇ, ਇਹਨਾਂ ਕੋਲ ਇਹ ਜੇ ਕਈ ਕੁਝ ਰਾਜ ਹੈਗੇ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹਨਾਂ ਤੋਂ ਡਰਦੀ ਹੈ। ਤੁਸੀਂ ਦੇਖੋ, ਨਹੀਂ ਤੇ bhagwant mann ਨੇ ਜਦੋਂ ਕਿਹਾ ਸੀ ਸ਼ਾਮੀ ਪੰਜ ਵਜੇ ਤੱਕ ਮੈਂ ਇਹਨਾਂ ਨੂੰ ਡਿਸਮਿਸ ਹੀ ਕਰ ਦੂੰਗਾ, ਉਹ ਡਿਸਮਿਸ ਕਿਉਂ ਨਹੀਂ ਹੋਏ ਅੱਜ ਤੱਕ? ਨੌ ਮਹੀਨੇ, ਦਸ ਮਹੀਨੇ ਚ bhagwant mann ਨੇ ਕਿਉਂ ਨਹੀਂ ਪੁੱਛਿਆ ਕਿ ਬੇਟੀ ਤੇਰਾ ਕੀ ਹੋਇਆ? ਕਿਉਂ ਗੌਰਵ ਯਾਦਵ ਅੱਜ ਤੱਕ ਭੱਜਦਾ ਪਿਆ ਹੈ ਮੀਡੀਆ ਤੋਂ? ਕਿਉਂ ਨਹੀਂ ਆ ਕੇ ਬੋਲਿਆ ਕਿ ਜਿਹੜੇ ਪੰਜ ਐਸ ਐਚ, ਚਾਰ ਐਸਐਚਓ ਹੋਰ ਇੱਕ ਕਾਂਸਟੇਬਲ, ਜਿਹੜੇ ਸੱਤ ਬੰਦੇ ਨੇ ਜਿਨ੍ਹਾਂ ਨੇ ਕਰਨਲ ਸਾਹਿਬ ਦਾ ਕੁੱਟਮਾਰ ਅਕਿਊਜ਼ ਸੀਗੇ, ਉਹਨਾਂ ਨੂੰ ਅਸੀਂ ਸਜ਼ਾ ਦਿੱਤੀ ਹੈ, ਕਿਉਂ ਨਹੀਂ ਆਏ ਅੱਜ ਤੱਕ? ਇਹ ਜਿਹਾ ਕੀ ਹੈ ਕਿ ਇਹ ਚਾਰ ਗੁੰਡੇ ਯੂਨੀਫਾਰਮ ਵਿੱਚ ਪੰਜਾਬ ਪੁਲਿਸ ਨੂੰ ਇੰਨੇ ਪਿਆਰੇ ਨੇ? ਕੀ ਕਾਰਨ?
ਪਰ ਉਦੋਂ ਜਦੋਂ ਜ਼ਰੂਰ ਆਏ ਸੀਗੇ, ਜਦੋਂ ਤੁਹਾਡੇ ਫੌਜ ਦੇ ਬਹੁਤ ਵੱਡੇ ਅਫਸਰ ਉਹਨਾਂ ਨਾਲ ਬੈਠ ਕੇ ਇੱਕ ਉਹਨਾਂ ਨੇ ਸਾਂਝੀ ਜਿਹੜੀ ਹੈ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਗੌਰਵ ਯਾਦਵ ਨੇ।
ਉਸੀ ਵਿੱਚ ਉਹਨਾਂ ਨੇ ਕਿਹਾ ਸੀਗਾ, ਅਗਰ ਤੁਹਾਨੂੰ ਯਾਦ ਹੋਣਾ, ਗੌਰਵ ਯਾਦਵ ਜੀ ਆਪੇ ਵੀ ਇੱਕ ਆਰਮੀ ਅਫਸਰ ਦੇ ਬੇਟੇ ਹਨ, so he should uni respect that uniform and the uniform ਜੋ ਆਪੇ ਪਾਈ ਹੈ, ਉਹਨਾਂ ਨੂੰ ਵੀ ਰਿਸਪੈਕਟ ਕਰਨਾ ਚਾਹੀਦਾ, ਜੋ ਉਹਨਾਂ ਨੇ ਇੱਕ ਮੀਡੀਆ ਤੇ ਪਬਲਿਕ ਨੂੰ ਇੱਕ ਸੁਨੇਹਾ ਭੇਜਿਆ ਸੀਗਾ ਕਿ they will be punished, exemplary punishment will be given.
ਹੂੰ ਹੂੰ
ਤੇ ਉਹ ਕੀ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਹੈ ਉਹਨਾਂ ਨੂੰ? ਕੀ ਗੌਰਵ ਯਾਦਵ ਜੀ ਦਾ ਫਰਜ਼ ਨਹੀਂ ਬਣਦਾ ਆ ਕੇ ਮੀਡੀਆ ਤੇ ਕਹਿਣ ਦਾ ਜਾਂ ਪਬਲਿਕ ਨੂੰ ਦੱਸਣ ਦਾ?
ਹੂੰ
He is a public servant, he suppose to he is ਮਾਈ ਬਾਪ ਹੈਗੇ ਨੋ ਲਾਅ ਐਂਡ ਆਰਡਰ ਦੇ ਪੰਜਾਬ ਦੇ।
ਹੂੰ
ਤੇ ਕੀ ਉਹਨਾਂ ਨੇ ਜਿਹੜਾ ਲਾਅ ਐਂਡ ਆਰਡਰ ਖਰਾਬ ਹੋਇਆ ਹੈ, ਉਸ ਦੇ ਬਾਰੇ ਆ ਕੇ ਉਹਨਾਂ ਨੇ ਕੀ ਐਕਸ਼ਨ ਲਿੱਤਾ ਹੈ? ਇਦਾਂ ਤੇ ਰੋਜ਼ ਬੋਲ ਦਿੰਦੇ ਨੇ ਅਸੀਂ ਇੰਨੇ ਹਥਿਆਰ ਜਮ੍ਹਾਂ ਕੀਤੇ ਨੇ ਜੀ, ਅਸੀਂ ਇਹ ਹਰ ਨਿਊਜ਼ ਲਈ ਉਹ ਮੀਡੀਆ 'ਚ ਆ ਜਾਂਦੇ ਨੇ, ਮਗਰ ਜਿੱਥੇ ਤੁਹਾਡੇ ਆਪਣੇ ਪਰਿਵਾਰ ਦੇ ਯੂਨੀਫਾਰਮ ਬੰਦਿਆਂ ਨੇ ਗਲਤ ਕੀਤਾ, ਉਹ ਵੀ ਆ ਕੇ ਤੁਹਾਡਾ ਪਬਲਿਕ ਨੂੰ ਦੱਸਣ ਦਾ ਫਰਜ਼ ਬਣਦਾ ਹੈ ਕਿ ਤੁਸੀਂ ਉਹਨਾਂ ਦਾ ਗਲਤ ਕੰਮਾਂ ਨੂੰ ਛੁਪਾ ਰਹੇ ਹੋ। ਕਿਉਂ? ਕਿਉਂਕਿ ਤੁਸੀਂ ਅਗਰ ਇੱਕ ਬੰਦੇ ਦਾ ਗਲਤ ਛੁਪਾਓਗੇ ਤੇ ਚਾਰ ਇਹੋ ਜਿਹੇ ਬੰਦੇ ਹੋਰ ਖੜੇ ਹੋ ਜਾਣਗੇ।
ਗਲਤ ਦਾ ਸਾਥ ਦੇਣ ਵਾਲਾ ਵੀ ਗਲਤ ਹੁੰਦਾ।
ਜਿਵੇਂ ਗੱਲ ਕਰੀਏ ਕਿ ਅ, ਤੁਸੀਂ ਗੱਲ ਕੀਤੀ ਸੀ ਨਾਨਕ ਸਿੰਘ ਦੀ, ਐਸਐਸਪੀ ਸਨ ਉਸ ਟਾਈਮ, ਹੁਣ ਤੇ ਚਲੋ ਉਹਨਾਂ ਨੂੰ ਪ੍ਰਮੋਸ਼ਨ ਮਿਲ ਗਈ ਹੈ, ਪਰ ਜੇ ਗੱਲ ਕਰੀਏ ਅੱਜ ਐਸਐਸਪੀ ਵਰੁਣ ਸ਼ਰਮਾ ਨੇ, ਉਸ ਸਮੇਂ ਡੀਆਈਜੀ ਮਨਦੀਪ ਸਿੱਧੂ ਸਨ, ਅੱਜ ਕੁਲਦੀਪ ਸਿੰਘ ਚਾਹਲ ਨੇ, ਪਰ ਸ- ਜਿਹੜੀ ਪਾਵਰਾਂ ਨੇ ਇਹਨਾਂ ਕੋਲ ਵੀ ਉਹੀ ਨੇ ਜੋ ਉਹਨਾਂ ਕੋਲ ਸਨ। ਤੁਹਾਨੂੰ ਕੀ ਲੱਗਦਾ, ਕੀ ਮਜਬੂਰੀ ਹੋ ਸਕਦੀ ਸੀ ਕਿ ਉਹਨਾਂ ਨੇ ਉਸ ਸਮੇਂ ਰਹਿੰਦੇ ਕਾਰਵਾਈ ਨਹੀਂ ਕੀਤੀ ਹੈਗੀ, ਜਿਸ ਕਰਕੇ ਮਸਲਾ ਸੀਬੀਆਈ ਤੱਕ ਪਹੁੰਚ ਗਿਆ?
ਜੀ, ਉਹਨਾਂ ਨੇ ਬਿਲਕੁਲ ਮੈਨੂੰ ਕਿਹਾ ਸੀ, "You don't have any option. Option with you is only to compromise." ਉਹਨਾਂ ਨੇ ਮੈਨੂੰ ਇਹ ਗੱਲ ਕਲੀਅਰਲੀ ਕਹੀ ਸੀ ਕਿ ਆਪਸ਼ਨ is only compromise, ਕਿਉਂਕਿ ਕੱਲ ਅਸੀਂ ਇਹਨਾਂ ਨੂੰ ਅਵਾਰਡ ਹੋਰ ਪ੍ਰਮੋਸ਼ਨਾਂ ਦਿੱਤੀਆਂ। ਤੁਸੀਂ ਇਹ ਦੇਖੋ, ਐਨਕਾਊਂਟਰ ਕਰਨ ਤੋਂ ਇੱਕ ਘੰਟੇ ਬਾਅਦ ਪ੍ਰਮੋਸ਼ਨ ਹੋਰ ਅਵਾਰਡ ਮਿਲ ਜਾਂਦੇ ਨੇ। ਜਦੋਂ ਕੋਰਟ ਦੇ ਆਰਡਰਸ ਹਨ, ਜਬ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋਏਗੀ, no award and no promotions will be given. ਉਹੀਓ ਤੁਸੀਂ ਦੇਖੋ, ਵੀਹ ਸਾਲਾਂ ਬਾਅਦ ਵੀ ਫੇਕ ਐਨਕਾਊਂਟਰ ਦੇ ਕੇਸ ਖੁੱਲ ਕੇ ਅੱਜ ਸਜ਼ਾ ਹੋਈਆਂ, ਤੇ ਇਹ ਕੇਸ ਵੀ ਜਸਪ੍ਰੀਤ ਵਾਲਾ ਉਹ ਵੀ ਖੁੱਲੇਗਾ, ਔਰ ਇਹਨਾਂ ਨੇ ਬਾਕੀ ਵੀ ਜਿਹੜੇ ਇਹਨਾਂ ਦੇ ਹੱਥ ਖੂਨ ਨਾਲ ਰੰਗੇ ਹੋਏ ਨੇ, ਉਹ ਖੂਨ ਦੇ ਹੱਥ ਇਹਨਾਂ ਨੂੰ ਕੋਰਟ ਤੇ ਇਹਨਾਂ ਨੂੰ ਸਜ਼ਾ ਮਿਲੇਗੀ।
ਜਦੋਂ ਅਫਸਰ ਨੂੰ ਇੱਦਾਂ ਪ੍ਰਮੋਸ਼ਨ ਮਿਲਦੀ ਹੈ, ਫਿਰ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਕੀ ਕਰਨਲ ਨੂੰ, ਕਰਨਲ ਸਾਹਿਬ ਨੂੰ, ਜਿਹੜਾ ਇੰਨਾ ਵੱਡਾ ਰੈਂਕ ਹੈ, ਜਿੰਨਾ ਰੁਤਬਾ ਫੌਜ ਦੇ ਵਿੱਚ ਬਹੁਤ ਹੀ ਵੱਡਾ ਹੈ, ਉਸ ਉਹਦੀ ਕੁੱਟਮਾਰ ਕੀਤੀ ਤਾਂ ਕਰਕੇ ਉਹਨਾਂ ਨੂੰ ਪ੍ਰਮੋਸ਼ਨ ਮਿਲ ਗਈ? ਕਈ ਮਨ ਦੇ ਵਿੱਚ ਇੱਦਾਂ ਦੀ ਗੱਲਾਂ ਆਉਂਦੀਆਂ ਨੇ?
ਜੀ ਬਿਲਕੁਲ ਆਉਂਦੀਆਂ ਨੇ। ਅਜੇ ਤੇ ਉਹ ਸਸਪੈਂਡਡ ਐਂਡ ਪ੍ਰਮੋਸ਼ਨ ਤੇ ਮੈਂ ਉਹਨਾਂ ਨੂੰ ਲੈਣ ਨਹੀਂ ਦਊਂਗੀ, ਕਿਉਂਕਿ ਕਰਨਲ ਸਾਹਿਬ ਦੀ ਗੱਲ ਨਹੀਂ ਹੈ ਖਾਲੀ, ਜੋ ਉਹਨਾਂ ਨੇ ਧੱਕਾ ਪੂਰੇ ਪੰਜਾਬ ਦੀ ਮਾਵਾਂ ਦੇ ਪੁੱਤ ਮਾਰ ਮਾਰ ਕੇ ਕੀਤਾ ਹੈ, ਉਹਨਾਂ ਨੂੰ ਉਹ ਸਜ਼ਾ ਦੇ ਹੱਕਦਾਰ ਹਨ। ਦੂਜੀ ਗੱਲ, ਮੇਰੇ ਕੋਲ ਇਹ ਜੇ ਬਹੁਤ ਸਾਰੇ ਕ- ਕਮ ਸੇ ਕਮ ਪੰਜਾਹ ਸੱਠ ਬੰਦੇ, ਫੈਮਲੀਜ਼ ਹਨ, ਜਿਨ੍ਹਾਂ ਦਾ ਮੇਰੇ ਕੋਲ ਕਾਲ ਆਇਆ, ਜਿਨ੍ਹਾਂ ਨਾਲ ਇਹਨਾਂ ਨੇ ਧੱਕੇ ਕੀਤੇ ਨੇ, ਬਟ ਉਹ ਨਹੀਂ ਖੜੇ ਹੋ ਸਕੇ, ਤੇ ਉਹ ਅੱਜ ਮੇਰੇ ਮੈਨੂੰ ਜਸਟਿਸ ਨਾਲ ਆਪਣਾ ਜਸਟਿਸ ਜੋੜਦੇ ਨੇ। ਤੇ ਇਸ ਕਰਕੇ ਅੱਜ ਮੈਂ ਖਾਲੀ ਆਪਣੇ ਲਈ ਲਈ ਨਹੀਂ ਲੜ ਰਹੀ, ਮੈਂ ਪੰਜਾਬ ਦੇ ਹਰ ਪਟਿਆਲੇ ਦੇ ਵਾਸੀ ਲਈ ਲੜ ਰਹੀ ਹਾਂ, ਜਿਨ੍ਹਾਂ ਨਾਲ ਇਹਨਾਂ ਨੇ ਧੱਕੇ ਕੀਤੇ ਸੀਗੇ। ਉਹ ਸਾਰੇ ਅੱਜ ਵੇਟ ਕਰ ਰਹੇ ਨੇ। ਤੁਸੀਂ ਦੇਖਿਆ ਹੋਣਾ ਕਮੈਂਟਸ ਵਿੱਚ ਲੋਕ ਇੰਨੇ ਖੁਸ਼ ਹਨ ਕਿ ਕਮ ਸੇ ਕਮ ਇਹਨਾਂ ਨੂੰ ਟ੍ਰਾਇਲ ਤੇ ਜਾਣਾ ਪਏਗਾ। ਸਸਪੈਂਡਡ ਐਂਡ ਫਿਰ ਵੀ ਅਹੰਕਾਰ ਨਹੀਂ ਖਤਮ ਹੋਇਆ, ਰੋਜ਼ ਪਾਰਟੀ ਕਰਦੇ ਫਿਰਦੇ ਨੇ। ਅਸੀਂ ਤੇ ਅੱਜ ਵੀ ਕੋਰਟ ਕਚਹਿਰੀਆਂ ਤੇ ਭੱਜਦੇ ਫਿਰਦੇ ਹਾਂ ਕਿ ਇਹਨਾਂ ਨੂੰ ਸਜ਼ਾ ਦਿਵਾਉਣੀ ਹੈ। ਅਸੀਂ ਆਪਣੀ ਮਿਹਨਤ ਦੀ ਕਮਾਈ ਲਗਾ ਰਹੇ ਹਾਂ। ਇਹ ਤੇ ਗਲਤ ਕੰਮ ਕਰਕੇ ਉਸ ਤੋਂ ਬਾਅਦ ਇੰਜੋਏ ਕਰਦੇ ਸੀ ਪਟਿਆਲੇ, ਰੋਜ਼ ਗੱਡੀ ਲੈ ਕੇ, ਸਰਕਾਰੀ ਗੱਡੀ, ਸਰਕਾਰੀ ਗਨਮੈਨ ਲੈ ਕੇ ਫਿਰਦੇ ਨੇ। ਹੋਰ ਤੁਸੀਂ ਇਹ ਦੇਖੋ, ਕਰਨਲ ਸਾਹਿਬ ਉਹਨਾਂ ਦੇ ਆਈਜੀ, ਤੁਸੀਂ ਇਹ ਦੱਸੋ, ਅਗਰ ਫੌਜ ਦੇ ਜਵਾਨਾਂ ਨੇ ਨਾਨਕ ਨੂੰ ਕੁੱਟ ਦਿੱਤਾ ਹੁੰਦਾ ਤੇ ਕਰਨਲ ਸਾਹਿਬ ਨੇ ਕੀ ਕਹਿਣਾ ਸੀਗਾ ਕਿ ਪਲੀਜ਼ ਕੰਪਰੋਮਾਈਜ਼? ਫੌਜ ਤੇ ਇਦਾਂ ਨਹੀਂ ਹੁੰਦਾ। ਫੌਜ ਦਾ ਜਿਹੜਾ ਗੱਦਾਰ ਹੁੰਦਾ ਹੈ ਨਾ, ਉਸ ਨੂੰ ਫੌਜ ਦੇ ਅੰਦਰ ਹੀ, ਜਿਹੜਾ ਫੌਜ ਦਾ ਤੁਸੀਂ ਦੇਖਿਆ ਹੋਣਾ ਇੱਕ ਨਾ- ਕਾਨੂੰਨ ਹੈਗਾ, ਅਗਰ ਫੌਜ ਜਿਹੜਾ ਦੇਸ਼ ਦੀ ਸੁਰੱਖਿਆ ਲਈ ਬਣਿਆ ਹੋਇਆ ਹੈ, ਅਗਰ ਕੋਈ ਦੇਸ਼ ਗੱਦਾਰ ਬਣ ਜਾਏ ਜਾਂ ਦੇਸ਼ ਦਰੋਹੀ ਬਣ ਜਾਏ ਤੇ ਫੌਜ ਉਹਨਾਂ ਦਾ ਕੋਰਟ ਆਫ ਇਨਕੁਆਇਰੀ ਕਰਕੇ ਫੌਜ ਦੇ ਅੰਦਰ ਹੀ ਯੂਨੀਫਾਰਮ ਉਤਾਰ ਦਿੰਦੀ ਹੈ।
ਬਿਲਕੁਲ ਕੋਰਟ ਮਾਰਸ਼ਲ ਹੋ ਜਾਂਦਾ ਹੈ। ਤੇ ਪੰਜਾਬ ਪੁਲਿਸ ਵਿੱਚ ਇਹ ਲਾਗੂ ਕਿਉਂ ਨਹੀਂ ਹੈ? ਕਿਉਂ ਨਹੀਂ ਡੀਜੀਪੀ ਗੌਰਵ ਯਾਦਵ, ਜਿਹੜੇ ਫੌਜ ਦੇ ਆਪਣੇ ਯੂਨੀਫਾਰਮ ਦੇ ਖਾਕੀ ਦੇ ਭੇੜੀਏ ਹਨ, ਅਗਰ ਉਹ ਗਲਤ ਕਰ ਰਹੇ ਹਨ, ਲਾਅ ਐਂਡ ਆਰਡਰ ਤੋੜ ਰਹੇ ਹਨ, they are law and order maintain ਕਰਨ ਲਈ, ਅਗਰ ਜਿਹੜਾ ਬੰਦਾ ਲਾਅ ਐਂਡ ਆਰਡਰ ਖਰਾਬ ਕਰ ਰਿਹਾ ਜਾਂ ਇਹਨਾਂ ਨੇ ਗਲਤ ਐਂਡ ਫੇਕ ਐਨਕਾਊਂਟਰਸ ਕਰ ਰਹੇ ਨੇ, ਹੋਰ ਜਿਹੜੇ ਹੈ ਗਲਤ ਕੰਮ ਕਰ ਰਹੇ ਨੇ, ਪਬਲਿਕ ਨੂੰ ਡਰਾ ਰਹੇ, ਧਮਕਾ ਰਹੇ ਨੇ, ਹੋਰ ਪੈਸੇ ਖਾ ਰਹੇ ਨੇ, ਤੇ ਕਿਉਂ ਨਹੀਂ ਗੌਰਵ ਯਾਦਵ ਨੇ ਇਹਨਾਂ ਨੂੰ ਖੜੇ ਕਰਕੇ ਡਿਸਮਿਸ ਕੀਤਾ ਹੋਰ ਰੋਕ ਕੇ ਬਾਅਦ ਵਿੱਚ ਕੋਰਟ ਤੇ ਜਾਂਦੇ ਰਹਿੰਦੇ? ਜਦੋਂ ਤੁਸੀਂ ਸਜ਼ਾ ਦੇਣ ਵਾ ਤੁਹਾਡੇ ਕੋਲ ਹੱਕ ਹੈਗਾ, ਹੋਰ ਜਿੱਥੇ ਕਿਸੇ ਨੇ ਗਲਤ ਕੀਤੀ ਹੈ, ਅਗਰ ਤੁਸੀਂ ਗਲਤ ਨੂੰ ਇੱਕ ਬੰਦੇ ਨੂੰ ਸੁਧਾਰੋਗੇ ਤੇ ਸੌ ਸੁਧਰ ਜਾਂਦੇ, ਮਗਰ ਤੁਸੀਂ ਇੱਕ ਨੂੰ ਖਰਾਬ ਕਰਨ ਦੇ ਚੱਕਰ ਸੌ ਨੂੰ ਹੋਰ ਖਰਾਬ ਕਰ ਰਹੇ ਹੋ। ਤੇ ਗੌਰਵ ਯਾਦਵ ਸਰ ਨੂੰ ਮੇਰੀ ਰਿਕੁਐਸਟ ਹੈ ਕਿ ਇਹ ਜੇ ਭੇੜੀਆਂ ਨੂੰ ਇਮੀਡੀਏਟਲੀ ਡਿਸਮਿਸ ਕੀਤਾ ਜਾਏ। ਅੱਜ ਵੀ ਦੇਰ ਨਹੀਂ ਹੋਈ, ਅੱਜ ਵੀ ਅਗਰ ਗੌਰਵ ਯਾਦਵ ਇਹਨਾਂ ਨੂੰ ਡਿਸਮਿਸ ਕਰ ਦੇ ਹੋਰ ਪਨਿਸ਼ਮੈਂਟ ਦੇ ਦੇ, ਤੇ ਸ਼ਾਇਦ ਇਹ ਲੜਾਈ ਫੇਰ ਵੀ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਵੀ ਇੱਜ਼ਤ ਰਹੇਗੀ ਤੇ ਬਾਕੀ ਫੌਜੀ ਜਿਹੜਾ ਇੱਕ ਕਰਨਲ ਦੇ ਇਹਨਾਂ ਨੇ ਹੱਥ ਲਾਇਆ, ਉਹਨਾਂ ਦੀ ਰਿਸਪੈਕਟ ਹੀ ਵਧੇਗੀ ਕਿ ਪੂਰਾ ਫੌਜ ਔਰ ਪੂਰਾ ਨੇਸ਼ਨ ਉਹਨਾਂ ਨੂੰ ਰਿਸਪੈਕਟ ਕਰੇਗਾ, ਅਗਰ ਇਹ ਚਾਰ ਬੰਦਿਆਂ ਨੂੰ ਉਹ ਡਿਸਮਿਸ ਆਪਣੇ ਆਪਣੇ ਲੈਵਲ ਤੇ ਇਹਨਾਂ ਨੂੰ ਪਨਿਸ਼ਮੈਂਟ ਦਿੰਦੇ, ਸਾਨੂੰ ਇੱਥੇ ਤੱਕ ਜਾਣਾ ਹੀ ਨਾ ਪੈਂਦਾ।
ਸਿਰਫ ਡਿਸਮਿਸ ਹੀ ਚਾਹੁੰਦੇ ਹੋ ਡੀਜੀਪੀ ਗੌਰਵ ਯਾਦਵ ਸਾਹਿਬ ਕੋਲੋਂ, ਜਾਂ ਤੁਸੀਂ ਪਨਿਸ਼ਮੈਂਟ ਵੀ ਚਾਹੁੰਦੇ ਹੋ ਕਿ ਉਹਨਾਂ ਨੂੰ ਜੇਲ੍ਹ ਵੀ ਹੋਵੇ, ਜਿਸ ਤਰੀਕੇ ਨਾਲ ਧਾਰਾ ਲੱਗੀਆਂ ਨੇ?
ਜੀ ਬਿਲਕੁਲ, ਮੈਂ ਚਾਹੁੰਦੀ ਹਾਂ ਉਹਨਾਂ ਨੂੰ ਜੇਲ੍ਹ ਹੋਏ, ਕਿਉਂਕਿ ਜੇਲ੍ਹ ਹੋਏਗੀ ਤੇ ਡਿਸਮਿਸ ਵੈਸੇ ਹੀ ਆਟੋਮੈਟਿਕਲੀ ਹੋ ਜਾਣਗੇ। ਮੈਂ ਚਾਹੁੰਦੀ ਹਾਂ ਕਿ ਇਹਨਾਂ ਨੂੰ ਪਨਿਸ਼ਮੈਂਟ ਮਿਲੇ ਔਰ I want ਕਿ ਅਗਰ ਗੌਰਵ ਯਾਦਵ ਜਿਹੜੇ ਹਨ ਪੰਜਾਬ ਦੇ ਲਾਅ ਐਂਡ ਆਰਡਰ ਦੇ ਮਾਈ ਬਾਪ ਹਨ, ਤੇ ਆਪਣੇ ਹੱਥ ਤੇ ਲਾਅ ਐਂਡ ਆਰਡਰ ਲੈਣ ਔਰ ਆਪਣੇ ਹੱਥ ਨਾਲ ਜਿਹੜੇ ਇਹ ਭੇੜੀਏ ਨੇ ਇਹਨਾਂ ਨੂੰ ਸਜ਼ਾ ਦੇਣ।
ਮੈਮ, ਗੱਲ ਕਰੀਏ ਕਿ ਇੱਕ ਸੌ ਨੌਂ ਜਿਹੜੀ ਬੀਐਨਐਸ ਦੀ ਧਾਰਾ ਹੈ, ਉਹਦੇ ਵਿੱਚ ਇਰਾਦਾ ਏ ਕਤਲ ਦੀ ਗੱਲ ਹੁੰਦੀ ਹੈ, ਕੀ ਤੁਸੀਂ ਹੁਣ ਇਸ ਧਾਰਾ ਨੂੰ ਲੈ ਕੇ ਲੜਾਈ ਲੜੋਗੇ? ਜੇ ਤੁਹਾਡੇ ਕੋਲ ਆਪਸ਼ਨਾਂ ਕੀ ਕੀ ਹੈਗੀਆਂ ਨੇ, ਤੁਹਾਡੇ ਕੋਲ ਰਸਤੇ ਕੀ ਕੀ ਕੁਝ ਬਚੇ ਹੈਗੇ ਨੇ ਇਸ ਮਸਲੇ ਨੂੰ ਲੈ ਕੇ?
ਜੀ, ਸਾਡੇ ਕੋਲ ਸਾਰੇ ਆਪਸ਼ਨਸ ਹੈਗੇ, ਸਾਡੇ ਕੋਲ ਆਲ ਪ੍ਰੂਫਸ ਹੈਗੇ, ਸਾਡੇ ਕੋਲ ਸਾਰੇ ਐਵੀਡੈਂਸ ਹੈਗੇ, and our lawyers will fight for one oh nine in the court, and I am sure the court will also give us justice ਹੋਰ ਇਹ ਧਾਰਾ ਨੂੰ ਵਾਪਸ ਲਗਾਇਆ ਜਾਏਗਾ।
ਹੁਣ ਤੁਹਾਨੂੰ ਲੱਗਦਾ ਕਿ ਜਿਹੜੇ ਦੋਸ਼ੀ ਪੁਲਿਸ ਵਾਲੇ ਨੇ, ਤੁਹਾਡਾ ਤੇ ਉਹਨਾਂ ਦਾ ਸਾਹਮਣਾ ਹੋਣ ਵਾਲਾ?
ਜੀ ਬਿਲਕੁਲ ਹੋਏਗਾ। ਮੈਂ ਚਾਹੁੰਦੀ ਹਾਂ ਉਹ ਮੇਰਾ ਸਾਹਮਣਾ ਕਰਨ ਔਰ ਕਰਨਲ ਸਾਹਿਬ ਵੀ ਸੋਲਾਂ ਤਰੀਕ ਨੂੰ ਕੋਰਟ ਤੇ ਹੋਣਗੇ। ਮੈਂ ਚਾਹੁੰਦੀ ਹਾਂ ਕਿ ਉਹ ਕਰਨਲ ਸਾਹਿਬ ਦਾ ਸਾਹਮਣਾ ਕਰਨ। ਉਹ ਆਪਣੇ ਪੁਲਿਸ ਅਧਿਕਾਰੀਆਂ ਤੋਂ ਤੇ ਸਲੂਟ ਮਾਰਨ ਤੋਂ ਵੀ ਡਰਦੇ ਸੀਗੇ। ਕਰਨਲ ਸਾਹਿਬ ਆਈਜੀ ਲੈਵਲ ਦੇ ਆਫੀਸਰ ਹਨ ਤੇ ਮੈਂ ਦੇਖ ਉਹ ਕੋਰਟ ਤੇ ਆਪੇ ਹੀ ਸੋਲਾਂ ਤਰੀਕ ਨੂੰ he will be present at court when they have been summoned.
ਤੁਹਾਨੂੰ ਲੱਗਦਾ ਵੀ ਹੁਣ ਲੜਾਈ ਜਿਹੜੀ ਹੈ, ਜਿਹੜੀ ਲੰਮੀ ਲੜਾਈ ਤੁਹਾਨੂੰ ਲੱਗ ਰਿਹਾ ਵੀ ਲੜਨ ਜਾ ਰਹੇ ਹੋ, ਉਹਦੇ ਵਾਸਤੇ ਤੁਸੀਂ ਤਿਆਰ ਹੋ?
ਜੀ, ਮੈਂ ਬਿਲਕੁਲ ਤਿਆਰ ਹਾਂ। ਮੈਂ ਫੌਜੀ ਦੀ ਵੀ ਵਾਈਫ ਹਾਂ। ਅਸੀਂ ਲੜਾਈਆਂ ਪਿੱਛੇ ਭੱਜ ਕੇ ਨਹੀਂ ਆਉਂਦੇ। ਅਸੀਂ ਸੀਨਾ ਕਹਿੰਦੇ ਨਾ ਆਪਣਾ ਸਟਰੋਂਗ ਕਰਕੇ ਅਸੀਂ ਅੱਗੇ ਵਧਦੇ ਹਾਂ, ਲੜਦੇ ਹਾਂ, ਜਿੱਤ ਕੇ ਆਵਾਂਗੇ।
ਜੀ ਸ਼ੁਕਰੀਆ। ਦੇਖਦੇ ਇਸ ਮਸਲੇ ਦੇ ਵਿੱਚ ਸੀਬੀਆਈ ਜਿਹੜਾ ਉਹਨਾਂ ਚਲਾਨ ਪੇਸ਼ ਕੀਤਾ ਹੈ, ਪਰ ਅਜੇ ਵੀ ਜਿਹੜਾ ਪੀੜਤ ਪਰਿਵਾਰ ਹੈ ਉਹ ਚਾਹੁੰਦਾ ਕਿ ਇੱਕ ਸੌ ਨੌਂ ਜਿਹੜੀ ਧਾਰਾ ਹੈ ਉਹਨੂੰ ਜੋੜਿਆ ਜਾਏ। ਹਾਲਾਂਕਿ ਜਿਹੜੇ ਕਰਨਲ ਸਾਹਿਬ ਨੇ ਉਹਨਾਂ ਦੇ ਹੱਕ ਦੇ ਵਿੱਚ ਲੋਕ ਬਹੁਤ ਇਕੱਠੇ ਹੋਏ ਸੀਗੇ। ਲੋਕ ਚਾਹੁੰਦੇ ਸੀਗੇ ਕਿ ਜਿਹੜੇ ਦੋਸ਼ੀ ਪੁਲਿਸ ਵਾਲੇ ਨੇ, ਇਹ ਪੁਲਿਸ ਵਾਲਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਇਸ ਮਸਲੇ ਦੇ ਵਿੱਚ ਕੀ ਕੁਝ ਅਪਡੇਟ ਆਉਂਦੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।